ਤੇ delhi university ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ronak khatri ਇੱਕ ਵਾਰ ਫਿਰ ਚਰਚਾ 'ਚ ਨੇ। ਇਸ ਵਾਰ ਉਹਨਾਂ ਨੇ ਯੂਨੀਵਰਸਿਟੀ ਦੇ ਇੱਕ ਦਫ਼ਤਰ ਦੀ ਖਿੜਕੀ ਤੋੜ ਦਿੱਤੀ। ਇਸ ਦੌਰਾਨ ronak khatri ਨੇ ਕਿਹਾ ਕਿ ਭਾਵੇਂ ਵਿਦਿਆਰਥੀਆਂ ਨੂੰ ਕਿਸੇ ਵੀ ਫਾਰਮ ਤੇ ਸਾਈਨ ਕਰਵਾਉਣ ਲਈ ਕਾਊਂਟਰ ਤੇ 12 ਘੰਟੇ ਲਾਈਨ 'ਚ ਖੜੇ ਰਹਿਣਾ ਪੈਂਦਾ ਹੈ, ਜੋ ਕਿ ਬਿਲਕੁਲ ਸਹੀ ਨਹੀਂ ਹੈ। ਵਿਦਿਆਰਥੀਆਂ ਨੂੰ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਵਾਰ-ਵਾਰ ਝੁਕਣਾ ਪੈਂਦਾ ਹੈ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਕਾਲਜਾਂ 'ਚ ਫਰੈਂਡਲੀ এনवायरमेंਟ ਹੋਵੇ। ਇਸ ਤੋਂ ਪਹਿਲਾਂ ਵੀ ronak khatri ਨੇ delhi university ਦੇ ਲక్ష్ਮੀ ਬਾਈ ਕਾਲਜ ਦੇ ਪ੍ਰਿੰਸੀਪਲ ਦੇ ਦਫ਼ਤਰ ਦੇ ਵਿੱਚ ਗਾਂ ਦਾ ਗੋਬਰ ਮਲ ਦਿੱਤਾ ਸੀ ਤੇ ਹੁਣ ਉਹਨਾਂ ਵੱਲੋਂ ਇੱਕ ਖਿੜਕੀ ਤੋੜ ਦਿੱਤੀ ਗਈ।
करो भाई बात अब। और नीचे देख के लगना जाए आप लोग उधर।
ਇਹ ਦੋਨੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੋਨਾਂ ਤਸਵੀਰਾਂ ਦੇ ਵਿੱਚ ਜਦੋਂ ਪਿਛਲੀ ਵਾਰ ਉਹਨਾਂ ਵੱਲੋਂ ਲక్ష్ਮੀ ਬਾਈ ਕਾਲਜ ਦੇ ਪ੍ਰਿੰਸੀਪਲ ਦੇ ਰੂਮ ਦੇ ਅੰਦਰ ਉਹਨਾਂ ਦੀਆਂ ਦੀਵਾਰਾਂ ਤੇ ਗੋਹਾ ਮਲ ਦਿੱਤਾ ਗਿਆ ਸੀ, ਚਿਪਕਾ ਦਿੱਤਾ ਗਿਆ ਸੀ ਗੋਹਾ, ਜਿਵੇਂ ਕੰਧ ਤੇ ਪਾਥੀਆਂ ਲਾਈਆਂ ਹੁੰਦੀਆਂ, ਔਰ ਹੁਣ ਉਹਨਾਂ ਨੇ ਇੱਕ ਖਿੜਕੀ ਤੋੜ ਦਿੱਤੀ ਹੈ, ਜਿੱਥੇ ਉਹਨਾਂ ਕਿਹਾ ਕਿ ਸਟੂਡੈਂਟਸ ਨੂੰ 12-12 ਘੰਟੇ ਜਿਹੜਾ ਹੈ ਲਾਈਨਾਂ ਦੇ ਵਿੱਚ ਖੜਨਾ ਪੈਂਦਾ, ਜੋ ਕਿ ਸਹੀ ਨਹੀਂ ਹੈ।
बात होगी ऐसे?
ਤਾਂ ਉਹਨਾਂ ਵੱਲੋਂ ਖਿੜਕੀ ਨੂੰ ਹੀ ਉਖਾੜ ਦਿੱਤਾ ਗਿਆ।
करो भाई बात अब। और नीचे देख के लगना जाए आप लोग उधर। बात होगी ऐसे? एक जगह मोटा आदमी है, नू नू करके बात करेंगे। करो भाई बात अब। और नीचे देख के लगना जाए आप लोग उधर। बात होगी ऐसे?
ਤਾਂ ਇਹ ਤਸਵੀਰਾਂ ਨੇ ਅਸਲ ਦੇ ਵਿੱਚ ronak khatri ਇਸ ਦੇ ਵਿੱਚ ਇਹ ਕਹਿੰਦੇ ਸੁਣਾਈ ਦੇ ਰਹੇ ਨੇ ਕਿ ਹੁਣ ਗੱਲ ਇਸ ਤਰੀਕੇ ਨਾਲ ਹੋਏਗੀ, ਯਾਨੀ ਇਹ ਖਿੜਕੀ ਤੋੜਨ ਦਾ ਪੂਰਾ ਮਸਲਾ ਇਹ ਹੈ, ਜੋ ਤਸਵੀਰਾਂ ਦੇਖ ਕੇ ਸਮਝ ਆਉਂਦਾ ਹੈ ਕਿ ਵਿਦਿਆਰਥੀਆਂ ਨੇ ਜਦੋਂ ਕੋਈ ਇਨਕੁਆਇਰੀ ਕਰਨੀ ਹੁੰਦੀ ਹੈ ਜਾਂ ਸਟਾਫ ਦੇ ਕਿਸੇ ਕਰਮਚਾਰੀ ਦੇ ਨਾਲ ਗੱਲਬਾਤ ਕਰਨੀ ਹੈ ਤਾਂ ਇੱਕ ਛੋਟੀ ਜਿਹੀ ਖਿੜਕੀ ਹੁੰਦੀ ਹੈ ਔਰ ਉਹਨਾਂ ਨੂੰ ਮੂੰਹ ਥੱਲੇ ਕਰਕੇ ਝੁੱਕ ਕੇ ਗੱਲਬਾਤ ਕਰਨੀ ਪੈਂਦੀ ਹੈ, ਜਿਹੜੀ ਗੱਲਬਾਤ ਕਈ ਵਾਰ ਸਮਝ ਵੀ ਨਹੀਂ ਆਉਂਦੀ।
करो भाई बात अब। और नीचे देख के लगना जाए आप लोग उधर।
ਤਾਂ ਇਸ ਕਰਕੇ ਪ੍ਰਧਾਨ ਨੇ ਇਹ ਜਿਹੜੀ ਖਿੜਕੀ ਸੀ ਇਸ ਦਾ ਸ਼ੀਸ਼ਾ ਤੋੜ ਦਿੱਤਾ ਔਰ ਸ਼ੀਸ਼ਾ ਤੋੜ ਕੇ ਕਿਹਾ ਕਿ ਹੁਣ ਗੱਲ ਇਸ ਤਰੀਕੇ ਨਾਲ ਹੋਏਗੀ, ਔਰ ਸਾਰੇ ਸਟੂਡੈਂਟਸ ਨੂੰ ਕਿਹਾ ਕਿ ਹੁਣ ਤੁਸੀਂ ਖੜ ਕੇ ਇੱਥੇ ਸਾਹਮਣੇ ਸਿੱਧਾ ਸਿੱਧਾ ਗੱਲ ਕਰੋ।
बात होगी ऐसे? करो भाई बात अब। और नीचे देख के लगना जाए आप लोग उधर।